ਰਣਾ ਕੁਰਦੇਵ ਸਿੰਘ ਅੱਜ ਜਿਹੜਾ ਦਿਵਸ ਪਰ ਦੇ ਵਿੱਚ ਮੈਤਕ੍ਰਿਪ ਬਣਾਇਆ ਜਾ ਰਿਹਾ ਵਾ ਉਸ ਬੰਦੇ ਕੀ ਕਹਿਣਾ ਚਾਹੁੰਦਾ ਵੇਖੋ ਜੀ ਮਜ਼ਦੂਰ ਜਿਹੜਾ ਦਿਵਸ ਬਣਾਇਆ ਜਾ ਰਿਹਾ ਵਾ ਉਹ ਤੇ ਅਮੀਰਾਂ ਨੇ ਬਣਾਇਆ ਜਾ ਰਿਹਾ ਜਿਹੜੇ ਗਰੀਬ ਹੈ ਤੁਹਾਡੇ ਸਾਹਮਣੇ ਆ ਵੇਖੋ ਮਜ਼ਦੂਰ ਹਰ ਵਰਗ ਦੇ ਵਿੱਚ ਇਹ ਨਹੀਂ ਕਿੱਲਾ ਤਰਨਤਾਰਨ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਸ਼ਹਿਰ ਦੇ ਵਿੱਚ ਅੱਡੇ ਬਣੇ ਮਜ਼ਦੂਰਾਂ ਦੇ ਸਾਰੇ ਅੱਜ ਦਿਹਾੜੀ ਜਿਹੜੇ ਉਹ ਕੰਮ ਲਾਉਣ ਲਈ ਆਏ ਆ ਤੇ ਖੜੇ ਹੋਏ ਆਪਣੀ ਰੋਟੀ ਕਮਾਉਣ ਦੇ ਸਾਡੇ ਜਿਹੜੇ ਅਸੀਂ ਤੇ ਉਹ ਲੋਕਾਂ ਜਿਨ੍ਹਾਂ ਨੇ ਰੋਜ਼ ਕਰਕੇ ਤੇ ਰੋਜ਼ ਖਾਣਾ ਠੀਕ ਹੈ ਜੀ ਜੇ ਅਸੀਂ ਅੱਜ ਛੁੱਟੀ ਕਰਦੇ ਆਂ ਤੇ ਸਾਡੇ ਘਰ ਦਾ ਜਿਹੜਾ ਚੁੱਲ੍ਹਾ ਵਾ ਉਹ ਮੁੱਦਾ ਹੋ ਜਾਂਦਾ ਸਰਕਾਰ ਜਦੋਂ ਆਈ ਸੀਗੀ ਆਮ ਆਦਮੀ ਪਾਰਟੀ ਦੀ ਜਾਂ ਹੋਰ ਸਰਕਾਰਾਂ ਆਈਆਂ ਤੇ ਉਹ ਸਿਰ ਮਜ਼ਦੂਰਾਂ ਦੇ ਉੱਤੇ ਇੱਕ ਰਾਜਨੀਤੀਆਂ ਖੇਡ ਕੇ ਬੈ ਗਈਆਂ ਤੇ ਸਾਨੂੰ ਇਹੋ ਗੱਲ ਕਹਿੰਦੇ ਆ ਕਿ ਜਦੋਂ ਆਉਂਦੀਆਂ ਤੇ ਅਸੀਂ ਮਜ਼ਦੂਰਾਂ ਲਈ ਬੜਾ ਕੁਝ ਕਰਾਂਗੇ ਤੁਸੀਂ ਬਜਟ ਪਾਸ ਕੁ ਦੇਖ ਲਓ ਕਦੀ ਮਜ਼ਦੂਰ ਦਾ ਨਾਂ ਤੱਕ ਨਹੀਂ ਇਹਨਾਂ ਨੇ ਲਿਆ ਤੇ ਜਦੋਂ ਸਰਕਾਰਾਂ ਬਣਾਉਣੀਆਂ ਤੇ ਸਿਰਫ ਮਜ਼ਦੂਰ ਦੇ ਨਾਂ ਤੇ ਬਣਾਉਂਦਿਆ ਉਹਨਾਂ ਦੇ ਵਿੱਚ ਮੁੜ ਕੇ ਫਿਰ ਵਰਗ ਵੀ ਚੁਣ ਲੈਂਦੇ ਨੇ ਕੋਈ ਐਸਸੀ ਵਰਗ ਆ ਗਿਆ ਕੋਈ ਬੀਸੀ ਆ ਗਿਆ ਕੋਈ ਜਰਨਲ ਆ ਗਿਆ ਤੇ ਸਿਰਫ ਤੇ ਸਿਰਫ ਇਹ ਮਜ਼ਦੂਰਾਂ ਲਈ ਇੱਕ ਇੱਕ ਸਰਕਾਰਾਂ ਜਿਹੜੀਆਂ ਬਣਾਉਂਦੀਆਂ ਬੰਦੀਆਂ ਆਈਆਂ ਤੇ ਇਹਨਾਂ ਨੇ ਗਰੀਬਾਂ ਬਾਰੇ ਕਦੀ ਕੁਝ ਨਹੀਂ ਸੋਚਿਆ ਜੇ ਅੱਜ ਛੁੱਟੀ ਦੀ ਗੱਲ ਕਰ ਲਈਏ ਤੇ ਛੁੱਟੀ ਜਿਹੜੀ ਆ ਅੱਜ ਉਹ ਅਮੀਰਾਂ ਲਈ ਜਿਹੜੇ ਲੋਕ ਬੈਂਕਾਂ ਦੇ ਵਿੱਚ ਆ ਸਕੂਲਾਂ ਦੇ ਵਿੱਚ ਆ ਤੇ ਜਾਂ ਹੋਰ ਵੀ ਸਰਕਾਰੀ ਜਿਹੜੇ ਅਹੁਦੇ ਆ ਜਿਨ੍ਹਾਂ ਦੇ ਤੇ 1500 ਰੁਪਏ ਤੋਂ ਲੈ ਕੇ 1500 ਰੁਪਏ ਤੋਂ ਲੈ ਕੇ ਤੇ ਜਿਨ੍ਹਾਂ ਦੀ 4 4 5 5000 ਰੁਪਿਆ ਦਿਹਾੜੀ ਆ ਠੀਕ ਹੈ ਜੀ ਅੱਜ ਉਹ ਲੋਕ ਜਿਹੜੇ ਆ ਏਸੀ ਥੱਲੇ ਲੰਮੇ ਪੈ ਕੇ ਤੇ ਆਪਣਾ ਆਰਾਮ ਕਰ ਰਹੇ ਆ ਤੇ ਜਿਨ੍ਹਾਂ ਨੇ 2 400 ਰੁਪਿਆ ਦਿਹਾੜੀ ਦਾ ਕਮਾਉਣਾ ਤੇ ਉਹ ਹੀ ਜਾ ਕੇ ਆਪਣੇ ਬੱਚਿਆਂ ਦੇ ਇੱਥੋਂ ਸਬਜ਼ੀ ਬਾਜੀ ਖੜਕੇ ਤੇ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚ ਖਾਣਾ ਪੋਣਾ ਤੇ ਅੱਜ ਉਹ ਦਿਹਾੜੀ ਤੁਹਾਡੇ ਸਾਹਮਣੇ ਆ ਵੇਖ ਲੋ ਅੱਡਾ ਸਾਰਾ ਭਰਿਆ ਪਿਆ ਤੇ ਗਰੀਬ ਅੱਜ ਛੁੱਟੀ ਤੇ ਨਹੀਂ ਹੈਗਾ। ਉਹ ਪ੍ਰਕਾਰ ਦਾ ਮੈਸੇਜ ਵੀ ਕਰ ਰਹੇ ਹਾਂ। ਭਾਈ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਂ ਦਾ ਜਿਹੜਾ ਦਿਨ ਮਨਾਉਂਦੇ ਜੀ ਸਾਨੂੰ ਜਲੀਲ ਕਰਦੇ ਜੀ। ਕਿਉਂਕਿ ਸਾਡੇ ਨਾਂ ਦਾ ਦੇਣੇ ਆ ਤੇ ਸਾਨੂੰ ਜਲੀਲ ਇਸ ਲਈ ਕਰਦੇ ਜੀ ਤੇ ਸਾਡੇ ਵਾਸਤੇ ਜੇ ਤੁਸੀਂ ਕਰਨਾ ਕੋਈ 1000 2000 ਰੁਪਇਆ ਸਾਡੇ ਖਾਤੇ ਦੇ ਵਿੱਚ ਪਹਿਲਾਂ ਪਾਓ। ਜਿਹੜਾ ਅੱਜ ਅਸੀਂ ਬਿਲਕੁਲ ਕੰਮ ਜਿਹੜਾ ਆਪਣਾ ਘਰ ਜਿਹੜਾ ਆਪ ਵੀ ਅਹੀਂ ਇੱਕਸਾਰ ਦੇ ਵਿੱਚ ਕੋਈ ਬੰਦਾ ਰੈਸਟ ਕਰੇ ਤੇ ਜਿਹੜੀ ਰੈਸਟ ਆ ਸਾਡੀ ਜਿਹੜੀ ਉਹ ਕੋਈ ਹੈ ਨਹੀਂ ਆ ਕਿਉਂਕਿ ਅਸੀਂ ਦਿਨ ਰਾਤ ਕੰਮ ਕਰਨ ਵਾਲੇ ਬੰਦੇ ਅੱਜ ਮੰਡੀਆਂ ਵੇਖ ਲੋ ਵੀ ਭਰੀਆਂ ਠੀਕ ਹੈ ਜੀ ਸਰਕਾਰੀ ਅਫਸਰ ਜਿਨ੍ਹਾਂ ਨੇ ਤਨਖਾਹਾਂ ਜਿਹੜੇ ਏਸੀ ਥੱਲੇ ਬਹਿ ਕੇ ਕੰਮ ਕਰਦੇ ਆ ਤੇ ਜੇ ਇਹਨਾਂ ਇਹ ਲੋਕ ਉਹਨਾਂ ਅਫਸਰਾਂ ਦੇ ਕੋਲੋਂ ਕਿਤੇ ਕੰਮ ਕਰਵਾਉਣ ਚੱਲ ਜਾਣ ਕਿਤੇ ਕੋਈ ਫਾਰਮ ਭਰਵਾਉਣ ਚੱਲ ਜਾਣ ਤੇ ਉਹਨਾਂ ਦੇ ਕੋਲੋਂ ਵੀ ਪੈਸੇ ਜਿਹੜੇ ਆ ਲਏ ਜਾਂਦੇ ਆ ਤੇ ਫਿਰ ਬੋਲਿਆ ਵੀ ਮਾੜਾ ਜਾਂਦਾ ਅਗਲੇ ਨੂੰ ਤੂੰ ਤੂੰ ਮੈਂ ਮੈਂ ਕਰਕੇ ਬੋਲਦੇ ਆ ਵੀ ਤੇਰਾ ਅੱਜ ਕੰਮ ਨਹੀਂ ਹੋਣਾ ਤੇਰਾ ਕੱਲ ਕੰਮ ਨਹੀਂ ਹੋਣਾ ਤੇ ਉਹ ਜਿਹੜੇ ਅੱਜ ਜਿਹੜੇ ਛੁੱਟੀ ਤੇ ਆ ਅੱਜ ਉਹ ਏਸੀਆਂ ਥੱਲੇ ਫੇਰ ਨਿਕਲ ਕੇ ਤੇ ਏਸੀਆਂ ਥੱਲੇ ਜਾ ਕੇ ਲੰਮੇ ਪਏ ਆ ਤੇ ਗਰੀਬ ਦੀ ਕੋਈ ਪੁਕਾਰ ਨਹੀਂ ਸੁਣਦਾ ਵੈਰੀ ਖਾਸਾ ਵੈਰੀ ਜੀ ਫਤਿਹ ਗੁਰੂ ਪਿਆਰੇ ਸਾਹਿਬ ਜੀ ਮੇਰਾ ਮੇਰਾ ਨਾਮ ਮਨਜੀਤ ਸਿੰਘ ਆ ਪਿੰਡ ਮੇਰਾ ਕੰਗਵਾ ਜਿਲ੍ਹਾ ਸੰਤਾਰਨ ਆ ਵੇਖੋ ਜੀ ਸਾਡੇ ਗਰੀਬਾਂ ਦੀ ਕਾਦੀ ਛੁੱਟੀ ਆ ਪਾਹੀ ਵੇਖੋ 7 ਵਜੇ ਤੋਂ ਆਣ ਕੇ ਇਥੇ ਖਲੋਤੇ ਰਹੀ ਨੇ ਆਵੇ ਕੋਈ ਕੰਮ ਦੇ ਆ ਨੂੰ ਘੜ ਵੈਜੀ ਆ ਕੰਮ ਤੇ ਖਰਦਾ ਨਹੀਂ ਆ ਤੇ ਜੇ ਇਹ ਦੂਜੀਆਂ ਸਰਕਾਰਾਂ ਲੇਬਰ ਕੋਰਟ ਚ ਪੈਸੇ ਪਾਉਂਦੀਆਂ ਆ ਕਿਹਨੇ ਕੋਈ ਲੇਬਰ ਕੋਰਟ ਦੇ ਵਿੱਚ ਪੈਸਾ ਨਹੀਂ ਪਾਇਆ ਨਾ ਕਿ ਬੱਚਿਆਂ ਨੂੰ ਕੁਝ ਦੇ ਰਿਹਾ ਦੇਖੋ ਜੀ ਸਾਡੀ ਗਰੀਬਾਂ ਦੀ ਕੋਈ ਛੁੱਟੀ ਨਹੀਂ ਸਾਡੇ ਤਾਂ ਨਿਆਣੇ ਭੁੱਖੇ ਆ ਨਿਆਣੇ ਭੁੱਖੇ ਆ ਸਾਡੀ ਗਰੀਬਾਂ ਦੀ ਕੋਈ ਛੁੱਟੀ ਨਹੀਂਗੀ ਚੁੱਲਾ ਬਾਲਾਂਗੇ ਦੇਖੋ ਜੀ ਉੜਦੇ ਆ ਚੁੱਲਾ 500 ਰੁਪਇਆ ਮੰਗਦਾ ਪਹਿਲੋ ਚਾਹ ਬਣਾਈ ਦੀ ਆ ਮੁਰਗੇ ਸਬਜ਼ੀ ਧਰੀ ਨਹੀਂ ਆ ਮੁਰਗੇ ਨਿਆਣਿਆਂ ਨੂੰ ਖਵਾਈ ਦਾ ਹੁਣ ਗੈਸ ਵੀ ਇੰਨਾ ਮਹਿੰਗਾ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਹਾਂ ਇਹ ਝੂਠ ਮਾਰੀ ਜਾਂਦਾ ਹਰ ਇੱਕ ਗੱਲ ਤੇ ਹਰ ਇੱਕ ਗੱਲ ਤੇ ਝੂਠ ਮਾਰੀ ਪਈ ਹੈ ਹੁਣ ਕਿਹਦੇ ਖਾਤੇ ਦੇ ਵਿੱਚ ਪੈਸਾ ਨਹੀਂ ਪਾਇਆ ਇਹਨੇ ਰਿਪੋਰਟ ਦਾ ਕਿੰਨਾ ਦੀਆਂ ਕਾਪੀਆਂ ਬਣੀਆਂ ਉਹਨਾਂ ਦੇ ਖਾਤੇ ਵਿੱਚ ਕੋਈ ਪੈਸਾ ਨਹੀਂ ਪਾਇਆ ਜੇ ਪਿੰਡਾਂ ਦੇ ਵਿੱਚ ਕੰਮ ਚੱਲਦੇ ਆ ਨਰਗਾ ਸਕੀਮ ਦੇ ਉਹ ਵੀ ਬੰਦ ਕਰੀ ਜਾਂਦਾ ਹੈ ਇਹ ਸਭ ਕੁਝ ਕਮਾਲ ਇਹ ਚੰਗਾ ਨਹੀਂ ਗੱਲ ਇਹਨੇ ਵਹਿਦਾ ਇਹਨੇ ਫੇਰ ਝੂਠ ਮਾਰ ਕੇ ਤੁਹਾਡੇ ਕੋਲ ਵੋਟਾਂ ਲੈ ਲੈਣੀਆਂ ਜੋ ਅਗਲੇ ਸਾਲ ਨੂੰ ਫੇਰ ਇਹਨੇ ਵੋਟਾਂ ਝੂਠ ਮਾਰ ਕੇ ਲੈ ਲੈਣੀਆਂ ਜੋ ਇਹਨੇ ਕੁੱਖ ਨਹੀਂ ਤੁਹਾਨੂੰ ਦੇਣਾ ਇਹ ਵਹਿਦੇ ਕਰਕੇ ਮੁੱਕ ਗਿਆ ਜੋ ਬੈਲ ਸਿੰਘ ਖਾਨ ਸਾਹਿਬ ਹੈ ਜੀ